ਹਾਂਜੀ, ਤੁਹਾਡੇ ਲਈ ਲੈ ਕੇ ਆਈ ਹਾਂ ਸਭ ਤੋਂ ਸੌਖਾ, ਜਿਨ੍ਹਾਂ ਨੂੰ ਬਿਲਕੁਲ ਵੀ ਹੈ ਨਾ ਬੁਣਤੀ ਵਗੈਰਾ ਨਹੀਂ ਆਉਂਦੀ, ਉਹਨਾਂ ਲਈ ਇਹ ਬਾਰਡਰ ਦਾ ਡਿਜ਼ਾਈਨ ਆ। ਬਿਲਕੁਲ ਸੌਖਾ, ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਇਹਨੂੰ ਪਾ ਸਕਦੇ ਹਾਂ। ਇੱਕ ਕੁੰਡਾ ਮੂਹਰੇ ਧਾਗਾ ਕਰਕੇ ਅਤੇ ਇੱਕ ਫਿਰ ਪਿੱਛੇ ਧਾਗਾ ਕਰਕੇ, ਫਿਰ ਅੱਗੇ, ਫਿਰ ਪਿੱਛੇ ਧਾਗਾ ਇੱਕ। ਇਸੇ ਤਰ੍ਹਾਂ ਹੀ ਇਹ ਡਿਜ਼ਾਈਨ ਹਰੇਕ ਸਿਲਾਈ ਦੇ ਵਿੱਚ ਐਵੇਂ ਹੀ ਪਾਉਣਾ ਹੈ। ਬਹੁਤ ਹੀ ਸੋਹਣਾ ਅਤੇ ਸੌਖਾ ਜਿਹਾ ਬਾਰਡਰ ਡਿਜ਼ਾਈਨ ਆ। ਇਹਨੂੰ ਕਿਸੇ ਵੀ ਵਧੀਆ ਤੋਂ ਵਧੀਆ ਦੇ ਵਿੱਚ ਵੀ ਆਪਾਂ ਬਾਰਡਰ 'ਤੇ ਜਿਹੜਾ ਪਾ ਸਕਦੇ ਹਾਂ। ਬੱਚਿਆਂ ਲਈ ਬਣਾ ਲਓ, ਜੈਂਟਸ ਲਈ ਬਣਾ ਲਓ, ਲੇਡੀਜ਼ ਲਈ ਬਣਾ ਲਓ, ਕਿਸੇ ਵੀ ਉੱਤੇ ਆਪਾਂ ਬਾਰਡਰ ਦਾ ਜਿਹੜਾ ਇਹ ਡਿਜ਼ਾਈਨ ਆ ਆਪਾਂ ਵਰਤ ਸਕਦੇ ਹਾਂ। ਇਸੇ ਤਰ੍ਹਾਂ ਹੀ ਜਿਹੜੀ ਪਿਛਲੀ ਸਿਲਾਈ ਆ, ਮਤਲਬ ਪੁੱਠੇ ਪਾਸੇ ਹੈ, ਉਹ ਵੀ ਇਹਦੀ ਉਸੇ ਤਰ੍ਹਾਂ ਹੀ ਜਿਵੇਂ ਦਾ ਜਿਹੜਾ ਕੁੰਡਾ ਹੈਗਾ ਉਵੇਂ ਹੀ ਬੁਣਿਆ ਜਾਣਾ। ਇਹ ਨਹੀਂ ਹੈਗਾ ਵੀ ਆਪਾਂ ਸਿੱਧੀ ਉਹ ਪਾ ਕੇ ਲੈ ਜਾਵਾਂਗੇ। ਜਿਹੜਾ ਕੁੰਡਾ ਮੂਹਰੇ ਧਾਗਾ ਕਰਕੇ ਆ, ਮੂਹਰੇ ਧਾਗਾ ਕਰਕੇ ਪੈਣਾ, ਜਿਹੜਾ ਪਿੱਛੇ ਧਾਗਾ ਕਰਕੇ ਉਹ ਪਿੱਛੇ ਧਾਗਾ ਕਰਕੇ ਪੈਣਾ।
ਲਾਸਟ ਵਾਲਾ ਜਿਹੜਾ ਮੂਹਰੇ ਕੁੰਡਾ ਆਉਂਦਾ, ਉਹਨੂੰ ਆਪਾਂ ਐਵੇਂ ਹੀ ਉਤਾਰ ਲੈਂਦੇ ਹੁੰਦੇ ਹਾਂ। ਬਾਕੀ ਆਪਦੀ ਆਪਦੀ ਮਰਜ਼ੀ ਹੁੰਦੀ ਹੈ, ਉਤਾਰਨਾ ਉਤਾਰੋ, ਜੇ ਤੁਸੀਂ ਨੇ ਬੁਣਨਾ ਤਾਂ ਬੁਣ ਸਕਦੇ ਹੋ। ਦੇਖੋ ਜੀ, ਡਿਜ਼ਾਈਨ ਆ ਜਿਹੜਾ ਆਪਣਾ ਬਣਨਾ ਸ਼ੁਰੂ ਹੋ ਗਿਆ। ਇਹ ਹੈਗਾ ਆਪਣਾ ਬਾਰਡਰ ਡਿਜ਼ਾਈਨ। ਇਹਨੂੰ ਕਿਸੇ 'ਤੇ ਵੀ ਪਾ ਸਕਦੇ ਹਾਂ ਆਪਾਂ, ਲੇਡੀਜ਼ 'ਤੇ, ਜੈਂਟਸ 'ਤੇ, ਬੱਚਿਆਂ ਲਈ, ਕਿਸੇ ਵੀ ਬਾਰਡਰ 'ਤੇ ਆਪਾਂ ਇਹਨੂੰ ਪਾ ਸਕਦੇ ਹਾਂ। ਜਿਹਨੂੰ ਬਿਲਕੁਲ ਵੀ ਬੁਣਾਈ ਨਹੀਂ ਆਉਂਦੀ, ਇਹ ਉਹ ਕਰ ਸਕਦੇ ਨੇ, ਬਾਕੀ ਤਾਂ ਆਉਂਦਾ ਹੀ ਹੁੰਦਾ ਹੈ ਨਾ। ਇਹ ਤਾਂ ਬਿਲਕੁਲ ਸੌਖਾ ਅਤੇ ਸਿੰਪਲ ਡਿਜ਼ਾਈਨ ਆ। ਇਹਦਾ ਧਿਆਨ ਬਸ ਇੰਨਾ ਕੁ ਰੱਖਣਾ ਪੈਂਦਾ, ਇਹ ਬੈਕ ਸਾਈਡ ਤੋਂ ਵੀ ਉਵੇਂ ਹੀ ਬੁਣਨਾ ਪੈਂਦਾ ਜਿਵੇਂ ਆਪਾਂ ਨੇ ਅੱਗੋਂ ਬੁਣਿਆ। ਜਿਹੜਾ ਅੱਗੋਂ ਪੁੱਠਾ ਬੁਣਿਆ ਉਹਨੂੰ ਸਿੱਧਾ ਬੁਣਨਾ ਪੈਂਦਾ, ਜਿਹੜਾ ਸਿੱਧਾ ਬੁਣਿਆ ਉਹਨੂੰ ਪੁੱਠਾ ਬੁਣਨਾ ਪੈਂਦਾ।
ਦੇਖੋ ਜੀ, ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੋ ਰਿਹਾ। ਇੱਕ ਸਿਲਾਈ ਆਪਾਂ ਤੁਹਾਨੂੰ ਹੋਰ ਪਾ ਕੇ ਦਿਖਾ ਦਿੰਦੇ ਹਾਂ। ਦੇਖੋ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੈ। ਇਹਨੂੰ ਤੁਸੀਂ ਕਿਸੇ ਵੀ ਲੇਡੀਜ਼ ਤੇ, ਜੈਂਟਸ ਤੇ, ਹੈ ਨਾ, ਬੱਚਿਆਂ ਦੇ ਲਈ ਡਿਜ਼ਾਈਨ ਬਾਰਡਰ 'ਤੇ ਪਾ ਸਕਦੇ ਹੋ। ਅੱਗੇ ਆਪਾਂ ਹੋਰ ਨਵੇਂ ਨਵੇਂ ਡਿਜ਼ਾਈਨ ਲੈ ਕੇ ਹਾਜ਼ਰ ਹੁੰਦੇ ਰਵਾਂਗੇ ਤੁਹਾਡੇ ਲਈ। ਚੈਨਲ 'ਤੇ ਬਣੇ ਰਹੋ। ਜੇ ਤੁਸੀਂ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।